ਲਓ ਜੀ, ਇਹ ਉਹ ਬੱਚੇ ਨੇ ਜਿਹੜੇ 600 ਮੀਟਰ ਭੱਜਣਗੇ ਅੰਡਰ 14, 14 ਸਾਲ ਵਾਲੇ, ਯਾਨੀ ਕਿ 14 ਸਾਲ ਵਾਲੇ ਬੱਚੇ ਨੇ, ਇਹ ਭੱਜਣਗੇ ਜੀ 600 ਮੀਟਰ। ਤੇ ਬਾਕੀ ਦੇਖਦੇ ਹਾਂ ਰਿਜ਼ਲਟ ਕਿਵੇਂ ਰਹਿੰਦਾ ਹੈ 600 ਮੀਟਰ ਦੇ ਵਿੱਚ।
ਜਿਹੜਾ ਮੁੰਡਾ ਸੈਕਿੰਡ ਹੈ, ਜਿਹੜਾ ਮੁੰਡਾ ਥਰਡ ਤੇ।
ਲਓ ਜੀ, ਫਾਈਨਲ, ਯਾਨੀ ਕਿ 600 ਮੀਟਰ ਦੌੜ ਦੇ ਵਿੱਚ ਫਿਨਿਸ਼ ਲਾਈਨ ਵੱਲ ਵਧਦੇ ਹੋਏ ਬੱਚੇ ਪੂਰਾ ਜੱਦੋਜਹਿਦ ਕਰ ਰਹੇ ਨੇ।
ਖਿੱਚਦੇ, ਖਿੱਚਦੇ, ਕੰਮੂ ਖਿੱਚਦੇ। Very good, very good.
ਲਓ ਜੀ। ਚੱਲ ਚਿੱਟੇ। ਪੰਜ ਕਰ ਦੇ। ਲਓ ਜੀ, ਇਹ ਬੱਚੇ ਨੇ ਅੰਡਰ 14, ਅੰਡਰ 14 ਜੀ, 14 ਸਾਲ ਦੇ ਵਿੱਚ ਜੋ ਬੱਚੇ ਪਿੰਡ ਕੁਲਰੀਆਂ ਦੇ ਹੋਣ ਵਾਲੀਆਂ ਰੇਸਾਂ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਜੀ। ਇਹ ਪਿਛਲੀ ਵਾਰ ਵੀ ਪਹਿਲੇ ਸਥਾਨ ਸੀ, ਉਦੋਂ ਪਿਛਲੀ ਵਾਰ ਸੈਕੰਡ ਸੀ। ਤੇ ਹਾਂਜੀ ਪੁੱਤ, ਕੀ ਨਾਮ ਹੈ? ਹਰਬੰਸ ਸਿੰਘ, ਗੁਰਮੇਲ ਸਿੰਘ, ਹਰਬੰਸ, ਗੁਰਾਂਸ਼, ਗੁਰਾਂਸ਼ ਸਿੰਘ ਆ ਜੀ, ਪੁੱਤਰ ਗੁਰਮੇਲ ਸਿੰਘ। ਹਾਂਜੀ, ਸੈਕੰਡ ਆਉਣ ਵਾਲੇ ਪੁੱਤ?
ਅਰਮਾਨ ਸਿੰਘ।
ਅਰਮਾਨ।
ਨਿਰਮਲ ਸਿੰਘ।
ਅਰਮਾਨ ਸਿੰਘ ਪੁੱਤਰ ਨਿਰਮਲ ਸਿੰਘ।
ਤੀਜੀ ਵਾਰ ਫਸਟ ਹੈ ਮੁੰਡਾ।
ਹਾਂ, ਹਾਂ, ਬੋਲ ਤਾਂ।
ਜਗਸੀਰ ਸਿੰਘ।
ਹਾਂਜੀ।
ਬਾਦਲ ਸਿੰਘ।
ਜਗਸੀਰ ਸਿੰਘ।
ਬਾਦਲ ਸਿੰਘ।
ਬਾਦਲ ਸਿੰਘ, ਹਾਂਜੀ, ਜਗਸੀਰ ਸਿੰਘ ਦਾ ਮੁੰਡਾ ਜੀ ਬਾਦਲ ਆ। ਤੇ ਪੂਰੇ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਬਈ ਦਿਲੋਂ ਮਿਹਨਤ ਕਰਦੇ ਨੇ ਇਹ ਬੱਚੇ, ਪੂਰੇ ਦਿਲੋਂ ਮਿਹਨਤ ਕਰਨ ਵਾਲੇ ਨੇ। ਫਸਟ, ਸੈਕੰਡ, ਥਰਡ ਪੋਜੀਸ਼ਨ ਆਈ ਹੈ ਇਹਨਾਂ ਬੱਚਿਆਂ ਦੀ। ਤੇ ਮਾਰੋ ਤਾੜੀਆਂ ਪੁੱਤ ਓਏ।